ਹੈਲੋ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਦੋਸਤੋ? ਆਪਾਂ ਪਹੁੰਚੇ ਹਾਂ ਸਤਲੁਜ ਦਰਿਆ ਤੇ। ਤੇ ਆਪਾਂ ਚੱਲਦੇ ਹਾਂ ਅੱਗੇ, ਤੁਹਾਨੂੰ ਵਿਖਾਉਨੇ ਆ ਹਾਲਾਤ ਕੀ ਨੇ। ਆਹ ਵੇਖੋ, ਆਹ ਅਸ਼ੋਕ ਦੇ ਘਰ ਸੀਗੇ, ਰਿਹਾਇਸ਼ੀ ਘਰ ਜਿਹੜੇ ਡਿੱਗੇ ਨੇ, ਕੱਲਾ ਚੁੰਡਾ ਬਚਿਆ। ਤੇ ਪਾਣੀ ਵੇਖ ਸਕਦੇ ਹੋ, ਉਬਾਲਾ ਵੇਖੋ ਪਾਣੀ, ਕਿਉਂਕਿ ਇੱਕ ਵਾਰਾਂ ਫਿਰ ਤੋਂ ਹਾਲਾਤ ਮਾੜੇ ਕਰ ਰਿਹਾ ਭਰਾਓ। ਲਗਾਤਾਰ ਜ਼ਮੀਨਾਂ ਨੂੰ ਢਾਹ ਲੱਗੀ ਹੋਈ ਹੈ। ਚੱਲਦੇ ਹਾਂ ਆਪਾਂ ਅੱਗੇ, ਕਿਉਂਕਿ ਪਾਣੀ ਦਾ ਜਦੋਂ ਵਾਧਾ ਹੁੰਦਾ ਹੈ ਤੇ ਫਿਰ ਢਾਹ ਵੀ ਜਿਹੜੀ ਸ਼ੁਰੂ ਹੋ ਜਾਂਦੀ ਹੈ। ਆਹ ਵੇਖ ਸਕਦੇ ਹੋ ਤਸਵੀਰ। ਸਾਡੇ ਵੀਰ ਭਰਾ ਜੁੜਦੇ ਚੱਲਣ ਤੇ ਵੀਡੀਓ ਨੂੰ ਸ਼ੇਅਰ ਕਰਦੇ ਚੱਲਣ, ਜਿੰਨੇ ਸਾਡੇ ਵੀਰ ਭਰਾ ਸਾਨੂੰ ਵੇਖਣ ਵਾਲੇ ਨੇ। ਕਿਉਂਕਿ ਜੇ ਗੱਲ ਕਰੀਏ ਨਾ ਆਪਾਂ ਚੜ੍ਹਦੇ ਵਾਲੇ ਪਾਸੇ, ਢਾਹ ਉਧਰ ਹੀ ਬਹੁਤ ਹੈ, ਬਹੁਤ ਜ਼ਿਆਦਾ। ਉਧਰ ਉੱਪਰ ਵੀ ਢਾਹ ਲੱਗੀ ਹੋਈ ਹੈ। ਆਹ ਵੇਖੋ, ਆਪਾਂ ਤੁਹਾਨੂੰ ਲੈ ਚੱਲਦੇ ਹਾਂ ਅੱਗੇ, ਵਿਖਾਉਨੇ ਆ ਹਾਲਾਤ ਕੀ ਨੇ। ਤੇ ਸਾਡੇ ਵੈਸੇ ਵੀਰਾਂ ਨੂੰ ਵੀ ਚਾਹੀਦਾ, ਜਿਹੜਾ ਝੋਨਾ ਪੱਕਿਆ ਹੋਇਆ ਯਾਰ, ਵੱਢ ਲੈਂਦੇ ਤਾਂ ਵਧੀਆ ਹੀ ਸੀ, ਕਿਉਂਕਿ ਸੁਕਾਇਆ ਵੀ ਜਾ ਸਕਦਾ ਹੈ। ਆਹ ਵੇਖੋ, ਇੱਥੇ ਆਹ ਢਾਹ ਲੱਗੀ ਲਗਾਤਾਰ। ਪੰਜ ਤਰੀਕ ਦੀ ਵੀਡੀਓ ਹੈ, ਦੋ ਹਜ਼ਾਰ ਪੱਚੀ। ਆਪਾਂ ਖੜੇ ਆ ਝੰਡੇ ਤੋਂ ਸਿੱਧਾ, ਜ਼ਿਲ੍ਹਾ ਜਲੰਧਰ। ਇੱਧਰ ਬੰਨ ਏ, ਇਹ ਸਾਈਡ ਦਾ ਬੰਨ ਏ, ਝੰਡਾ ਜਿੱਥੇ ਜਗ੍ਹਾ ਬਣੀ ਹੋਈ ਏ ਤੇ ਉਹਦੇ ਤੋਂ ਆਹ ਰਾਹ ਆਂਦਾ ਸਿੱਧਾ।
ਤੇ ਇਸ ਥਾਂ ਤੇ ਇਹਨਾਂ ਦਰਿਆਵਾਂ ਦੇ ਵਿੱਚ ਇੱਕ ਰਿਹਾਇਸ਼ੀ ਮਕਾਨ ਜਿਹੜਾ ਉਹ ਚਲਾ ਗਿਆ ਤੇ ਇਹ ਅਸ਼ੋਕ ਦਾ ਘਰ ਹੈ ਜਿਹੜਾ ਡਿੱਗ ਗਿਆ। ਤੇ ਜਿਹੜਾ ਬਾਈ ਇੱਕ ਵੀਡੀਓ ਵਿੱਚ ਕਰਲਾਇਆ ਸੀ, ਕਿਉਂਕਿ ਇਹ ਫਿਰੋਜ਼ਪੁਰੋਂ ਉੱਠ ਕੇ ਆਇਆ ਸੀ ਉਧਰੋਂ ਹੀ, ਤੇ ਕਿਉਂਕਿ ਜਿਵੇਂ ਕਹਿੰਦੇ ਆ ਜ਼ਮੀਨ ਇੱਥੇ ਲੈ ਲਈ, ਘਰ ਇੱਥੇ ਲੈ ਲਿਆ, ਤੇ ਹੁਣ ਉਧਰ ਦਾ ਵੀ ਨਹੀਂ ਕੋਈ ਰਹਿ ਗਿਆ ਤੇ ਇੱਥੇ ਵੀ ਜ਼ਮੀਨ ਨੂੰ ਢਾਹ ਲੱਗੀ ਤੇ ਜ਼ਮੀਨ ਚਲੀ ਗਈ। ਕਿਉਂਕਿ ਇੱਥੇ ਸਾਡੇ ਵੀਰਾਂ ਭਰਾਵਾਂ ਦੇ ਦੱਸਣ ਦੇ ਮੁਤਾਬਕ ਦੋ ਸੌ ਕਿੱਲੇ ਦੇ ਕਰੀਬ ਜ਼ਮੀਨ ਜਿਹੜੀ ਏ ਚਲੀ ਗਈ। ਤੇ ਮੈਂ ਤੁਹਾਨੂੰ ਵਿਖਾਉਣਾ ਜਿੱਥੇ ਦਰਿਆ ਸੀਗਾ, ਇਸ ਥਾਂ ਤੇ ਦਰਿਆ ਸੀਗਾ, ਆਹ ਬੂਟੇ ਖੜੇ, ਇੱਥੇ ਦਰਿਆ ਚੱਲਦਾ ਸੀ ਪੁਰਾਣਾ। ਤੇ ਇਹ ਜਿਹੜਾ ਹੁਣ ਪਾਣੀ ਆਇਆ ਨਾ, ਤੇ ਹੁਣ ਇਹਨੇ ਇਹ ਬਦਲ ਦਿੱਤਾ ਥਾਂ ਸਾਰਾ ਹੀ। ਇਹ ਸਾਰਾ ਜਿੰਨਾ ਦਰਿਆ ਚੱਲਦਾ ਵੇ ਨਾ, ਸਾਰਾ ਇੱਥੇ ਝੋਨੇ ਲੱਗੇ ਹੋਏ ਸੀ ਸਾਰੇ ਹੀ। ਤੇ ਉਧਰ ਸਾਰਾ ਰੇਤਾ ਪਾ ਕੇ ਉੱਚਾ ਥਾਂ ਕਰ ਦਿੱਤਾ ਸੀ ਤੇ ਦਰਿਆ ਇੱਧਰ ਆ ਗਿਆ, ਇਧਰਲੀ ਸਾਈਡ ਤੋਂ। ਬਸ ਆਪਣਾ ਫਰਜ਼ ਸਮਝ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਸਹੀ ਜਾਣਕਾਰੀ ਸਾਰੇ ਵੀਰਾਂ ਭਰਾਵਾਂ ਤੱਕ ਪਹੁੰਚੇ। ਆਹ ਵੇਖੋ, ਆਹ ਹੁਣ ਝੋਨਾ ਪੱਕਿਆ ਹੋਇਆ ਹੈ, ਝੋਨਾ ਬਿਲਕੁਲ ਸਾਰਾ ਪੱਕਿਆ ਹੋਇਆ ਹੈ। ਇਹ ਵੱਢਿਆ ਜਾਂਦਾ ਤਾਂ ਵਧੀਆ ਹੀ ਸੀ। ਆਹ ਹੁਣ ਇੱਥੇ ਖੂੰਜਾ ਬਣਿਆ ਹੋਇਆ ਹੈ, ਆਹ ਵੇਖੋ। ਆਪਾਂ ਤੁਹਾਨੂੰ ਲੈ ਚੱਲਦੇ ਹਾਂ ਅੱਗੇ ਵੀ। ਆਹ ਵੇਖੋ, ਆਹ ਝੋਨਾ ਹੈ ਸਾਰਾ। ਇਹ ਕਾਫੀ ਥਾਂ ਸੀਗਾ ਜਿਹੜਾ ਹੁਣ ਦਰਿਆ ਦੇ ਵਿੱਚ ਡਿੱਗ ਗਿਆ। ਪਾਣੀ ਹਾਲੇ ਵੀ ਵਧ ਰਿਹਾ ਹੈ ਤੇ ਅਜੇ ਹੋਰ ਸੰਭਾਵਨਾ ਹੈਗੀ ਹੈ ਪਾਣੀ ਵਧਣ ਦੀ। ਆਹ ਵੇਖੋ, ਸਾਡੇ ਵੀਰ ਭਰਾ ਜੁੜਦੇ ਚੱਲਣ ਤੇ ਵੀਡੀਓ ਨੂੰ ਸ਼ੇਅਰ ਕਰੋ, ਆਪੋ ਆਪਣੇ ਵਿਚਾਰ ਜ਼ਰੂਰ ਭੇਜੋ ਪੰਜਾਬੀ ਵਿੱਚ, ਮੈਨੂੰ ਪਤਾ ਲੱਗ ਸਕੇ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਕੀ ਕੰਡੀਸ਼ਨ ਹੈ ਇਸ ਟਾਈਮ ਦੀ।
ਰਾਤ ਯਾਰ ਹਨੇਰ ਆਇਆ, ਇਹਨੇ ਵੀ ਬਹੁਤ ਨੁਕਸਾਨ ਕੀਤਾ ਯਾਰ। ਝੋਨੇ ਝੋਨੇ ਸਾਰੇ ਡਿੱਗ ਪਏ ਸੀ, ਜਿਨ੍ਹਾਂ ਦੇ ਝੋਨਿਆਂ ਦੇ ਕੱਦ ਵੱਡੇ ਸੀਗੇ। ਬਸ ਪੰਜਾਬੀ ਦੇ ਵਿੱਚ ਆਪਣੇ ਵਿਚਾਰ ਤੁਸੀਂ ਭੇਜ ਸਕਦੇ ਹੋ। ਚੰਨਣ ਸਿੰਘ ਨਹੀਂ ਆਇਆ ਟੀਐਨਡੀ ਵਾਲੇ ਤੋਂ। ਉਹਨੇ ਪਹਿਲੀ ਲਾਈਵ ਦੇ ਵਿੱਚ ਕਿਹਾ, ਆਂਦਾ ਬਾਈ ਤੂੰ ਡਰਾ ਰਿਹਾ ਹੈ। ਉਹ ਇਦਾਂ ਹੀ ਲੱਗਦਾ ਯਾਰ, ਜਿਹੜੀ ਤਸਵੀਰ ਵਿਖਾ ਰਹੇ ਨਾ, ਲਾਈਵ ਵੀਡੀਓ ਏ, ਤੇ ਇਹਦੇ ਵਿੱਚ ਉਹ ਨਹੀਂ ਹੁੰਦਾ ਹੁੰਦਾ। ਆਹ ਵੇਖੋ, ਇਹਦੇ 'ਚ ਕੋਈ ਉਹ ਗੱਲਬਾਤ ਨਹੀਂ ਹੁੰਦੀ ਹੁੰਦੀ ਕਿ ਵੀਡੀਓ ਬੰਦਾ ਕਿਤੇ ਦੀ ਚੱਕ ਤੇ ਪਾ ਸਕੇ। ਪੰਜ ਤਰੀਕ, ਤਿੰਨ ਵਜੇ ਤੇ ਦੋ ਮਿੰਟ, ਟਾਈਮ ਨੋਟ ਕਰ ਸਕਦੇ ਹੋ ਭਰਾਓ। ਭਰਾ, ਇਹ ਸਰਹਾਲੀ ਦੇ ਦੇਖੋ ਤਾਂਡਵ ਉਹਨੇ। ਸਰਹਾਲੀ ਸਰਹਾਲੀ ਦੀ ਗੱਲ ਹੋ ਰਹੀ ਹੈ। ਸਰਹਾਲੀ ਕਿਉਂਕਿ ਹੈਗਾ ਹੈ ਚੜ੍ਹਦੇ ਵਾਲੇ ਪਾਸੇ, ਤੇ ਉਹ ਹੈਗਾ ਹੈ ਮੇਰੇ ਹਿਸਾਬ ਨਾਲ ਲੁਧਿਆਣੇ ਵਾਲੀ ਸਾਈਡ ਦਾ, ਤੇ ਉਰੇ ਰਜਾਪੁਰ ਦੇ ਨਾਲ ਹੀ ਪਰਾਂ ਹੈਗਾ, ਰਜਾਪੁਰ ਪਿੰਡ ਹੈਗਾ ਤੇ ਨਾਲ ਹੀ ਉੱਥੇ ਹੈਗਾ ਸਰਹਾਲੀ। ਤੇ ਉੱਥੇ ਵੀ ਇਦਾਂ ਹੀ ਠਾਹ ਲੱਗੀ ਸੀ, ਜ਼ਮੀਨਾਂ ਡਿੱਗੀਆਂ ਨੇ। ਜਗਤ ਆ ਗਿਆ, ਜਗਤ। ਜਗਤ, ਦੱਸ ਕਿੰਨਾ ਪਾਣੀ ਛੱਡਿਆ ਨੇ? ਤੇ ਸਾਡਾ ਬਾਈ ਯਾਰ ਇੱਕ ਨੇ ਫੋਨ ਲਾਇਆ, ਹਾਲੇ ਪਿੰਡ ਜਾ ਕੇ ਪਤਾ ਲਵਾਂਗੇ ਯਾਰ। ਤੇ ਕਹਿੰਦੇ ਆ ਵੀ ਪਿੰਡ ਵਿੱਚ ਵੀ ਅਨਾਊਂਸਮੈਂਟ ਜਿਹੜੀ ਹੋ ਗਈ ਏ। ਤੇ ਔਖਾ ਯਾਰ, ਅਜੇ ਰਾਤੀ ਤਾਂ ਸਮਝ ਲੈ ਕੱਲ ਅਜੇ ਸਮਾਨ ਲਿਆਂਦਾ ਸਾਰਾ ਚੱਕ ਕੇ, ਪਾਣੀ ਉਡੀਕ ਕੇ, ਤੇ ਆ ਮਿੰਟਾਂ ਸਕਿੰਟਾਂ ਦੇ ਵਿੱਚ ਕਿਹੜੀਆਂ ਗੱਲਾਂ ਹੋ ਗਈਆਂ ਯਾਰ।
ਬਾਈ ਸੋਚੋ ਯਾਰ, ਇੰਨਾ ਬਰਸਾਤ ਜਦੋਂ ਪਹਿਲਾਂ ਹੋਈ ਸੀ ਨਾ, ਬਹੁਤ ਜ਼ਿਆਦਾ ਬਰਸਾਤ ਹੋਈ ਸੀ, ਉਦੋਂ ਤਾਂ ਸਿੱਧਾ ਬੱਦਲ ਹੀ ਫਟਦੇ ਸੀਗੇ। ਆਹ ਵੇਖੋ, ਆਹ ਰੁੱਖ ਰੁੱਖ ਚੱਲੇ। ਤੇ ਉਦੋਂ ਵੀ ਹਾਲਾਤ ਜਿਹੜੇ ਉਦਾਂ ਦੇ ਹੋਏ ਤੇ ਸੀਗੇ, ਪਰ ਹੁਣ ਤਾਂ ਉਹ ਚੀਜ਼ਾਂ ਯਾਰ ਹੋਣੀਆਂ ਹੈ ਵੀ ਨਹੀਂ, ਤੇ ਪਾਣੀ ਐਵੇਂ ਹੀ ਪਹਿਲਾਂ ਹੀ ਇੰਨਾ ਜ਼ਿਆਦਾ ਵੱਧ ਗਿਆ ਯਾਰ, ਔਖਾ ਹੈ। ਜਗਤ ਹੈ ਥਾਵਾਂ ਤੇ ਜਿਹੜੀ ਢਾਹ ਲਗਾਤਾਰ ਚੱਲੀ ਹੋਈ ਹੈ। ਆਹ ਝੋਨੇ ਡਿੱਗਦੇ ਪਏ ਨੇ ਲਗਾਤਾਰ। ਕਰਨਾਲ, ਕਰਨਾਲ ਹਰਿਆਣਾ। ਠੀਕ ਹੈ, ਠੀਕ ਹੈ, ਠੀਕ ਹੈ। ਹਰਿਆਣੇ ਵਾਲਾ ਵੀਰ ਭਰਾ ਸਾਡੇ ਨਾਲ ਜੁੜ ਗਿਆ। ਤੇ ਵੀਡੀਓ ਨੂੰ ਤੁਸੀਂ ਸ਼ੇਅਰ ਕਰਿਆ ਕਰੋ ਯਾਰ, ਕਿ ਸਹੀ ਜਾਣਕਾਰੀ ਸਾਰਿਆਂ ਤੱਕ ਪਹੁੰਚੇ। ਪਾਣੀ ਕਿਉਂਕਿ ਹਾਲੇ ਵਧ ਰਿਹਾ ਹੈ। ਆਹ ਵੇਖੋ, ਐਦਾਂ ਢਾਹ ਲੱਗੀ ਆ, ਵੇਖ ਸਕਦੇ ਹੋ। ਆਹ ਝੋਨੇ ਵਿੱਚ ਪਏ, ਆਹ ਵੇਖੋ ਮੁੰਜਰਾ। ਤੇ ਆਪਾਂ ਤੁਹਾਨੂੰ ਅੱਗੇ ਵੀ ਲੈ ਚੱਲਦੇ ਹਾਂ। ਲਾਈਵ ਵੀਡੀਓ, ਸਹੀ ਜਾਣਕਾਰੀ। ਥੱਲੇ ਗਿਆ ਤੇ ਮੈਂ ਨਾ ਰੇਂਜ ਉੱਡ ਜਾਊਗੀ। ਆਹ ਵੇਖੋ, ਆਹ ਹਾਲਾਤ ਬਣੇ ਹੋਏ ਨੇ ਇਸ ਥਾਂ ਤੇ। ਤੇ ਖੰਮਾਂ ਜਿਹੜੀਆਂ ਇਦਾਂ ਡਿੱਗਦੀਆਂ, ਬਹੁਤ ਵੱਡੀਆਂ ਵੱਡੀਆਂ। ਆਹ ਵੇਖੋ, ਡਿੱਗੀਆਂ ਪਈਆਂ। ਇੱਧਰ ਗਾਂਹ ਤੱਕ ਹੀ ਸਾਰੀ ਢਾਹ ਲੱਗੀ ਹੋਈ ਹੈ, ਗਾਂਹ ਤੱਕ ਵੀ। ਇਹ ਜਿਹੜਾ ਝੋਨਾ ਹੈ ਨਾ, ਝੋਨਾ ਲਗਾਤਾਰ ਡਿੱਗਦਾ ਪਿਆ। ਆਹ ਵੇਖੋ। ਇਹ ਹਨ ਅੱਜ ਦੇ ਹਾਲਾਤ।
ਜਗਤ ਦੇ ਦਰਸ਼ਨ ਕਰਵਾ। ਜਗਤ ਤਾਂ ਬਹੁਤ ਦੂਰ ਏ, ਜਗਤ ਇੱਥੇ ਨਹੀਂ ਹੈਗਾ। ਕੋਈ ਗੱਲ ਨਹੀਂ, ਟਕਰਾਂਗੇ ਦੁਬਾਰਾ ਫਿਰ ਤੂੰ ਜਗਤ ਦੋਨੇ। ਨਹੀਂ, ਜਗਤ ਪਹੁੰਚਦਾ ਨਹੀਂ ਮੇਰੇ ਕੋਲ, ਮੈਂ ਉਹਦੇ ਕੋਲ ਜ਼ਰੂਰ ਪਹੁੰਚ ਜਾਣਾ ਆ, ਜਗਤ ਨਹੀਂ ਆਉਂਦਾ ਯਾਰ। ਪਾਣੀ ਵੇਖੋ ਕਿਹੜੇ ਤਰੀਕੇ ਚ ਆਂਦਾ, ਠਾਠਾਂ ਮਾਰਦਾ ਜਾ ਰਿਹਾ ਯਾਰ। ਕੀ ਸਮਾਚਾਰ ਆ? ਸਮਾਚਾਰ ਇਹੋ ਹੀ ਹੈ, ਪਾਣੀ ਜਿਹੜਾ ਵੱਧਦਾ ਪਿਆ ਹਾਲੇ ਤੱਕ ਵੀ। ਪਾਣੀ ਜਾਂਦਾ ਵੀ ਸਪੀਡ ਨਾਲ ਪਿਆ ਹੈ ਤੇ ਅਜੇ ਹੋਰ ਸੰਭਾਵਨਾ ਹੈਗੀ ਏ ਪਾਣੀ ਦੀ। ਇਹ ਤਾਂ ਵਕਤ ਤੇ ਟਾਈਮ ਦੱਸੂਗਾ। ਜੇਕਰ ਬਰਸਾਤ ਹੋਈ ਨਾ ਦੁਬਾਰਾ ਅੱਜ ਰਾਤ ਨੂੰ, ਜਿਹੜੀ ਬਰਸਾਤ ਦੱਸਦੇ ਨੇ, ਤੇ ਫਿਰ ਕੰਮ ਔਖਾ ਜਿਹਾ ਲੱਗੇਗਾ। ਰਾਤ ਜਿਹੜਾ ਹਨੇਰ ਆਇਆ ਸੀ ਨਾ, ਹਨੇਰ ਨੇ ਵੀ ਬਹੁਤ ਕੰਮ ਖਰਾਬ ਕੀਤਾ ਸੀ। ਝੋਨੇ ਝੋਨੇ ਜਿਹੜੇ ਜ਼ਿਆਦਾ ਵੱਡੇ ਸੀ, ਉਹ ਡਿੱਗ ਪਏ ਨੇ ਤੇ ਬਾਕੀ ਆਹ ਵੀ ਕੰਮ ਖਰਾਬ ਹੀ ਕਰ ਰਿਹਾ ਹੈ ਜਿਹੜਾ ਪਾਣੀ ਵਧ ਰਿਹਾ ਹੈ। ਕਿਉਂਕਿ ਜ਼ਮੀਨਾਂ ਨੂੰ ਢਾਹ ਜ਼ਿਆਦਾ ਹੈ ਤੇ ਆਹ ਵੇਖੋ, ਆਹ ਕਲਾਲੀ ਇਦਾਂ ਪਟੀਜ ਪਟੀਜ ਕੇ ਆਉਂਦੀ ਹੈ। ਇਹ ਵੀ ਕਿਧਰੇ ਲੱਗੀ ਹੋਈ ਸੀ। ਉਹ ਵੇਖੋ ਹੁਣ, ਉਹ ਤਗੜੀ, ਬਹੁਤ ਤਗੜੀ ਖੰਮ ਡਿੱਗ ਪਈ ਉੱਥੇ। ਬਹੁਤ ਔਖਾ ਹੈ ਜੀ।
ਚਲੋ ਠੀਕ ਹੈ ਦੋਸਤੋ, ਧੰਨਵਾਦ, ਸਤਿ ਸ੍ਰੀ ਅਕਾਲ, ਰੱਬ ਰਾਖਾ। ਮੈਂ ਗੁਰਨਾਮ ਢੋਲੀ ਵੇਰਾਂ ਵਾਲਾ, ਤੇ ਜਿਹੜਾ ਸਾਡਾ ਵੀਰ ਭਰਾ ਕੋਈ ਰਹਿੰਦਾ, ਸਾਡੇ ਪੇਜ ਨੂੰ ਫੋਲੋ ਕਰ ਲਓ, ਤੇ ਆਪਾਂ ਤੁਹਾਡੇ ਤੱਕ ਇਦਾਂ ਹੀ ਜਾਣਕਾਰੀ ਲਿਆਂਦੇ ਰਹਿੰਦੇ ਆ, ਸਹੀ ਜਾਣਕਾਰੀ। ਠੀਕ ਹੈ, ਜੇ ਪਾਣੀ ਘਟਦਾ ਹੈ ਤੇ ਆਪਾਂ ਘਟਦਾ ਹੀ ਦੱਸਣਾ ਹੈ, ਜੇ ਵੱਧਦਾ ਹੈ ਤੇ ਆਪਾਂ ਵਧਣਾ ਹੀ ਦੱਸਣਾ ਹੈ, ਕਿਉਂਕਿ ਪੇਜ ਨੂੰ ਫੋਲੋ ਕੀਤਾ ਹੋਵੇ ਤਾਂ ਤੇ ਤੁਹਾਡੇ ਤੱਕ ਸਹੀ ਜਾਣਕਾਰੀ, ਸਹੀ ਅਪਡੇਟ ਇਹ ਪਹੁੰਚਦੀ ਹੋ ਜਾਏਗੀ। ਹੁਣ ਆ ਵੇਖੋ, ਆ ਵੇਖ, ਆ ਲਗਾਤਾਰ ਹੀ ਇਦਾਂ ਹੀ ਕਲਾਲੀ ਜੀ ਬਾਲਣ ਜਾਂ ਲੁੜ ਲੁੜ ਤੇ ਆ ਰਿਹਾ ਲਗਾਤਾਰ। ਹੋਰ ਅਪਡੇਟ ਦਿਓ, ਕਿਉਂਕਿ ਮੈਂ ਕੀ ਲਿਖਿਆ, ਝੋਨਾ ਝੋਨਾ ਤਾਂ ਵੱਢੋ। ਬਿਲਕੁਲ ਬਿਲਕੁਲ, ਮੈਂ ਅੱਗੇ ਵੀ ਬੇਨਤੀ ਕੀਤੀ ਯਾਰ, ਆਹ ਜਿਹੜਾ ਝੋਨਾ ਹੈ ਨਾ, ਇਹ ਵਟਾ ਕੇ ਤੇ ਆਪਾਂ ਧੁੱਪ ਲਵਾ ਕੇ ਸੁਕਾ ਸਕਣੇ ਆ। ਇਹਦੇ ਵਿੱਚ ਲਗਾਤਾਰ ਡਿੱਗੀ ਜਾਂਦਾ, ਉਹਦਾ ਕੋਈ ਫਾਇਦਾ ਨਹੀਂ, ਠੀਕ ਹੈ ਨਹੀਂ? ਤੇ ਉਹ ਸਾਡਾ ਇੱਕ ਵੀਰ ਭਰਾ ਉਦੋਂ ਗਾਂਹ ਹੈਗਾ, ਉਹਦਾ ਤਾਂ ਝੋਨਾ ਹੀ ਘਣਾ ਹੀ ਚਲਾ ਗਿਆ ਸਾਰਾ, ਕਿਉਂਕਿ ਉਹਦੇ ਕੀ ਹੋਇਆ, ਕੋਈ ਛੇ ਕਨਾਲੀ ਬਚਾ ਤੇ ਸੱਤ ਸਾਢੇ ਸੱਤ ਕਿੱਲੇ ਉਹਦੇ ਜ਼ਮੀਨ ਸੀਗੀ ਜਿਹੜੀ ਵਿੱਚ ਦਰਿਆ ਦੇ ਚਲੀ ਗਈ ਹੈ। ਝੋਨਾ ਵਧੀਆ ਪੱਕਾ ਆਇਆ। ਤੇ ਆਹ ਵੇਖੋ, ਆਹ ਵੀ ਝੋਨਾ ਪੱਕਿਆ ਹੋਇਆ। ਆਹ ਵੇਖ ਰਹੇ ਹੋ ਵੀਡੀਓ ਦੇ ਵਿੱਚ। ਹੈਲੋ, ਹਾਂਜੀ, ਹੈਲੋ ਜੀ, ਹੈਲੋ। ਇਦਾਂ ਝੋਨਾ ਪੱਕਾ ਹੋਇਆ ਯਾਰ। ਤੇ ਆਪਾਂ ਤਾਂ ਬੇਨਤੀ ਕਰ ਸਕਦੇ ਹਾਂ ਵੀ ਚੱਲ ਜਿਹੜੇ ਵੀਰਾਂ ਭਰਾਵਾਂ ਦਾ ਹੈਗਾ ਯਾਰ, ਇਹਨੂੰ ਵੱਢ ਲਓ ਤੁਸੀਂ, ਠੀਕ ਹੈ ਨੀ? ਕੁਛ ਤਾਂ ਪੱਲੇ ਪਵੇਗਾ। ਚਲੋ ਜ਼ਮੀਨ ਤਾਂ ਹੁਣ ਢਾਹ ਲੱਗੀ ਹੋਈ ਹੈ, ਚੱਲੀ ਹੈ, ਝੋਨਾ ਆਵਦਾ ਬਚਾ ਲਓ। ਚਲੋ ਠੀਕ ਹੈ ਭਰਾਓ, ਮੈਨੂੰ ਦਿਓ ਆਗਿਆ। ਮੈਂ ਗੁਰਨਾਮ ਢੋਲੀ ਵੇਰਾਂ ਵਾਲਾ, ਫੇਸਬੁੱਕ ਪੇਜ ਤੁਸੀਂ ਵੇਖ ਰਹੇ ਹੋ।